ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਇੱਕ ਸੌ ਛੱਤੀ ਗਜ਼ ਦਾ ਪਲਾਟ ਵਿਕਾਊ ਹੈ ਜੀ, ਗਲੀ ਨੰਬਰ ਬਾਈ, ਬਾਬਾ ਦੀਪ ਸਿੰਘ ਨਗਰ, ਨੇੜੇ ਜੀ ਐਨ ਈ ਕਾਲਜ, ਲੁਧਿਆਣਾ। ਰੇਟ ਹੈ ਜੀ ਚੌਦਾਂ ਹਜ਼ਾਰ ਪੰਜ ਸੌ ਰੁਪਏ ਪਰ ਗਜ਼। ਪਚਾਨਵੇਂ ਜ਼ੀਰੋ ਸੋਲਾਂ ਅਠਾਹਠ ਪੂਰਾ ਦੋ ਸੌ ਦੂਜਾ ਨੰਬਰ ਹੈ ਜੀ ਅਠਾਨਵੇਂ ਅੱਠ ਸੌ ਚੁਰਾਸੀ ਬਿਆਲੀ ਪੰਜ ਸੌ ਪੱਚੀ। ਤੀਜਾ ਨੰਬਰ ਹੈ ਜੀ ਉਨਾਸੀ ਅੱਠ ਸੌ ਬਾਹਠ ਸਤਾਈ ਇੱਕ ਸੌ ਉਣੰਜਾ। ਇਹਨਾਂ ਤਿੰਨਾਂ ਨੰਬਰਾਂ ਤੇ ਕਾਲ ਕਰਕੇ ਤੁਸੀਂ ਪਲਾਟ ਹੈ ਜਿਹੜਾ ਖਰੀਦ ਸਕਦੇ ਹੋ। fortuner ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਗਿਆਰਾਂ ਮਾਡਲ ਗੱਡੀ ਹੈ ਜੀ, ਹਰਿਆਣਾ ਨੰਬਰ ਹੈ, ਫੋਰ ਬਾਈ ਫੋਰ fortuner ਗੱਡੀ ਵਿਕਾਊ ਹੈ ਜੀ। ਰੇਟ ਹੈ ਜੀ ਸੱਤ ਲੱਖ ਪੰਜਾਹ ਹਜ਼ਾਰ, ਏਰੀਆ ਮਲੋਟ ਹੈ ਜੀ। ਸਤਾਨਵੇਂ ਸੱਤ ਸੌ ਸਤਾਨਵੇਂ ਤਿਰਾਸੀ ਚਾਰ ਸੌ ਦੋ, ਸਤਾਨਵੇਂ ਸੱਤ ਸੌ ਸਤਾਨਵੇਂ ਤਿਰਾਸੀ ਚਾਰ ਸੌ ਦੋ, ਇਸ ਨੰਬਰ ਤੇ ਫੋਨ ਕਰਕੇ ਤੁਸੀਂ fortuner ਗੱਡੀ ਹੈ ਜਿਹੜੀ ਸੱਤ ਲੱਖ ਪੰਜਾਹ ਹਜ਼ਾਰ ਚ ਖਰੀਦ ਸਕਦੇ ਹੋ। ਸਕਾਰਪੀਓ ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਇੱਕੀ ਮਾਡਲ ਹੈ, ਪੈਂਹਠ ਹਜ਼ਾਰ ਚੱਲੀ ਹੈ ਜੀ, ਪਹਿਲੇ ਨਾਂ ਹੈ, ਪੰਦਰਾਂ ਲੱਖ ਰੁਪਏ ਰੇਟ ਰੱਖੇ ਗਏ। ਬਠਿੰਡੇ ਗੱਡੀ ਖੜੀ ਹੈ, ਤੁਸੀਂ ਜਾ ਕੇ ਖਰੀਦ ਸਕਦੇ ਹੋ ਚੈੱਕ ਕਰਕੇ। ਸਕਾਰਪੀਓ ਗੱਡੀ ਹੈ ਜੀ, ਇੱਕੀ ਮਾਡਲ ਹੈਗਾ, ਗੱਡੀ ਪਹਿਲੇ ਨਾਂ ਹੈ, ਏਰੀਆ ਬਠਿੰਡਾ ਹੈ। ਬਾਹਠ ਤਿੰਨ ਸੌ ਤਰਾਨਵੇਂ ਸਤਾਰਾਂ ਇੱਕ ਸੌ ਪਚੱਤਰ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਹੈ ਜਿਹੜੀ ਖਰੀਦ ਸਕਦੇ ਹੋ। ਝੋਟਾ ਵਿਕਾਊ ਹੈ ਜੀ ਮੋਹਰਾ ਨਸਲ ਦਾ, ਝੋਟਾ ਵਿਕਾਊ ਹੈ ਜੀ ਮੋਹਰਾ ਨਸਲ ਦਾ, ਏਰੀਆ ਨਾਭਾ, ਰੇਟ ਇੱਕ ਲੱਖ ਵੀਹ ਹਜ਼ਾਰ, ਪਚਾਸੀ ਦੋ ਸੌ ਪਚਾਸੀ ਅਠਾਨਵੇਂ ਇੱਕ ਸੌ ਪੰਜ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਝੋਟਾ ਮੋਹਰਾ ਨਸਲ ਦਾ ਇੱਕ ਲੱਖ ਵੀਹ ਹਜ਼ਾਰ ਰੁਪਏ ਚ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਜਲਦ ਹੀ ਤੁਹਾਡੇ ਤੱਕ ਪਹੁੰਚ ਸਕੇ। ਸਵਰਾਜ ਅੱਠ ਸੌ ਪਚਵੰਜਾ tractor ਵਿਕਾਊ ਹੈ ਜੀ, ਦੋ ਹਜ਼ਾਰ ਸੋਲਾਂ ਮਾਡਲ, ਪੰਜਾਬ ਨੰਬਰ, ਪੰਜਾਹ ਪਰਸੈਂਟ ਟਾਇਰ ਨੇ ਜੀ ਨਾਲ ਦੇ, ਅਗਲੇ ਟਾਇਰ ਨੇ ਜੀ ਸੱਤਰ ਪਰਸੈਂਟ, ਇਕੱਤੀ ਸੌ ਘੰਟਾ ਚੱਲਿਆ, ਸਾਫ਼ ਕੰਡੀਸ਼ਨ, ਪਹਿਲੇ ਨਾਂ ਹੈ ਜੀ, ਪੰਜ ਲੱਖ ਪੱਚੀ ਹਜ਼ਾਰ ਰੁਪਏ ਰੇਟ ਰੱਖਿਆ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਬਾਹਠ ਅੱਠ ਸੌ ਚਾਲੀ ਛਿਆਲੀ ਡਬਲ ਜ਼ੀਰੋ ਤਿੰਨ, ਇਸ ਨੰਬਰ ਤੇ ਫੋਨ ਕਰਕੇ ਤੁਸੀਂ tractor ਨੂੰ ਖਰੀਦ ਸਕਦੇ ਹੋ। ਲੇਜ਼ਰ ਕਰਾਹਾ ਵਿਕਾਊ ਹੈ ਜੀ, ਦੋ ਹਜ਼ਾਰ ਪੰਦਰਾਂ model, area Moga, full guarantee, rate ਇੱਕ ਲੱਖ ਤੀਹ ਹਜ਼ਾਰ, ਇੱਕ ਲੱਖ ਤੀਹ ਹਜ਼ਾਰ ਰੁਪਏ ਰੇਟ ਮੰਗਿਆ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਏਰੀਆ ਮੋਗਾ ਜੀ। ਨੜਿਨਵੇਂ ਇੱਕ ਸੌ ਚੁਰੰਜਾ ਪੰਦਰਾਂ ਇੱਕ ਸੌ ਪੰਤਾਲੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਲੇਜ਼ਰ ਕਰਾਹਾ ਦੋ ਹਜ਼ਾਰ ਪੰਦਰਾਂ ਮਾਡਲ ਇੱਕ ਲੱਖ ਤੀਹ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ।
ਐਚ ਐਮ ਟੀ ਉਨਾਹਠ ਗਿਆਰਾਂ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਦੋ ਮਾਡਲ, ਪਾਵਰ ਸਟੀਅਰਿੰਗ ਹੈ ਜੀ, ਕੋਈ ਕਮੀ ਪੇਸ਼ੀ ਨਹੀਂ ਹੈਗੀ। ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ, ਇੰਜਨ ਗੇਅਰ ਦਾ ਓਕੇ ਹੈ। ਇੱਕ ਲੱਖ ਸੱਤਰ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ। ਉਨਾਨਵੇਂ ਛੇ ਸੌ ਪਚਾਸੀ ਅਠੱਤੀ ਜ਼ੀਰੋ ਜ਼ੀਰੋ ਇੱਕ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਐਚ ਐਮ ਟੀ ਉਨਾਹਠ ਗਿਆਰਾਂ ਟਰੈਕਟਰ ਖਰੀਦ ਸਕਦੇ ਹੋ। Willy jeep ਵਿਕਾਊ ਹੈ ਜੀ, ਏਰੀਆ ਫਰੀਦਕੋਟ, ਮਜਬੂਰੀ ਕਰਕੇ ਵੇਚ ਰਹੇ ਨੇ। ਗੱਡੀ ਦੇ ਵਿੱਚ ਕੋਈ ਨੁਕਸ ਨਹੀਂ, ਕੋਈ ਕਮੀ ਪੇਸ਼ੀ ਨਹੀਂ ਹੈਗੀ ਜੀ, ਫੁੱਲ ਗਰੰਟੀ ਹੈਗੀ, ਕਾਗਜ਼ ਵਗੈਰਾ ਪੂਰੇ ਨੇ, ਓਕੇ ਕੰਡੀਸ਼ਨ ਦੀ ਗੱਡੀ ਹੈ, ਬਸ ਮਜਬੂਰੀ ਕਰਕੇ ਵੇਚ ਰਹੇ ਨੇ। ਗੱਡੀ ਦਾ ਰੇਟ ਹੈ ਦੋ ਲੱਖ ਪੰਦਰਾਂ ਹਜ਼ਾਰ। ਸੱਤਰ ਅੱਠ ਸੌ ਸੱਤਰ ਸੱਠ ਜ਼ੀਰੋ ਉਣੰਜਾ, ਇਸ ਨੰਬਰ ਤੇ ਫੋਨ ਕਰਕੇ ਤੁਸੀਂ Willy jeep ਹੈ ਜਿਹੜੀ ਦੋ ਲੱਖ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਵਿਕਾਊ ਹੈ ਸੀ, ਉੱਨੀ ਸੌ ਅਠਾਨਵੇਂ ਮਾਡਲ। ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਵਿਕਾਊ ਹੈ ਜੀ, ਉੱਨੀ ਸੌ ਅਠਾਨਵੇਂ ਮਾਡਲ ਹੈ ਜੀ, ਪੰਜਾਬ ਨੰਬਰ, ਏਰੀਆ ਮਾਨਸਾ। ਰੇਟ ਦੀ ਗੱਲ ਕਰੀਏ ਤਾਂ ਦੋ ਲੱਖ ਤੀਹ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਬਾਹਠ ਤਿੰਨ ਸੌ ਚੁਰਾਨਵੇਂ ਅੱਸੀ ਸੱਤ ਸੌ ਛੱਬੀ ਦੂਜਾ ਨੰਬਰ ਹੈ ਜੀ, ਪਚਾਨਵੇਂ ਤਿੰਨ ਸੌ ਅੱਠ ਸਤਾਈ ਛੇ ਸੌ ਅਠਾਰਾਂ, ਇਸ ਨਾਲ ਦੋਨਾਂ ਨੰਬਰਾਂ ਤੇ ਤੁਸੀਂ ਟਰੈਕਟਰ ਨੂੰ ਖਰੀਦ ਸਕਦੇ ਹੋ। ਅਗਲੀ ਐਡ ਦੀ ਗੱਲ ਕਰਦੇ ਹਾਂ ਜੀ। ਸੋਨਾਲੀਕਾ ਸੱਤ ਸੌ ਤੀਹ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ, ਪੰਜਾਬ ਨੰਬਰ। ਕੰਡੀਸ਼ਨ ਦੀ ਗੱਲ ਕਰੀਏ ਤਾਂ ਸਾਫ਼ ਕੰਡੀਸ਼ਨ ਹੈ, ਮਾਲਕ ਵੀਰ ਦਾ ਕਹਿਣਾ ਫੁੱਲ ਗਰੰਟੀ ਹੈ, ਬਾਹ ਕੇ ਚੈੱਕ ਕਰਕੇ ਖਰੀਦੋ। ਇੱਕ ਲੱਖ ਅੱਸੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ। ਅਠਾਨਵੇਂ ਪੰਜ ਸੌ ਪਚਵੰਜਾ ਪਚਵੰਜਾ ਤਿੰਨ ਸੌ ਸੰਤਾਲੀ, ਇਸ ਨੰਬਰ ਤੇ ਫੋਨ ਕਰਕੇ ਸੋਨਾਲੀਕਾ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਸੱਠ ਫਾਰਮ ਟਰੈਕ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਸੱਤ ਮਾਡਲ, ਏਰੀਆ ਮਹਿਤਪੁਰ ਨਕੋਦਰ, ਰੇਟ ਦੋ ਲੱਖ ਪੰਤਾਲੀ ਹਜ਼ਾਰ। ਅਠਾਨਵੇਂ ਇੱਕ ਸੌ ਬਵੰਜਾ ਵੀਹ ਚਾਰ ਸੌ ਅਠਵੰਜਾ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੱਠ ਫਾਰਮ ਟਰੈਕ ਟਰੈਕਟਰ ਦੋ ਹਜ਼ਾਰ ਸੱਤ ਮਾਡਲ ਨੂੰ ਦੋ ਲੱਖ ਪੰਤਾਲੀ ਹਜ਼ਾਰ ਰੁਪਏ ਚ ਖਰੀਦ ਸਕਦੇ ਹੋ। ਮਹਿਤਪੁਰ ਨਕੋਦਰ ਦੇ ਵਿੱਚ ਇਹ ਟਰੈਕਟਰ ਹੈ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। John Deere ਤਰਵੰਜਾ ਦਸ ਟਰੈਕਟਰ ਵਿਕਾਊ ਹੈ ਜੀ। John Deere ਤਰਵੰਜਾ ਦਸ ਟਰੈਕਟਰ ਵਿਕਾਊ ਹੈ ਜੀ। ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਦੋ ਹਜ਼ਾਰ ਸੱਤ ਮਾਡਲ ਹੈ, ਚਾਰ ਲੱਖ ਚਾਲੀ ਹਜ਼ਾਰ ਰੁਪਏ ਰੇਟ ਮੰਗਿਆ, ਅੱਸੀ ਪਰਸੈਂਟ ਟਾਇਰ ਨੇ, ਏਰੀਆ ਸ਼ੇਰਪੁਰ। ਨੜਿਨਵੇਂ ਇੱਕ ਸੌ ਚੁਤਾਲੀ ਬਾਹਠ ਅੱਠ ਸੌ ਸਤੱਤਰ, ਇਹ ਮਾਲਕ ਵੀਰ ਦਾ ਨੰਬਰ ਹੈ। ਇਸ ਨੰਬਰ ਤੇ ਕਾਲ ਕਰਕੇ ਤੁਸੀਂ John Deere ਤਰਵੰਜਾ ਦਸ ਟਰੈਕਟਰ ਹੈ ਜਿਹੜਾ ਚਾਰ ਲੱਖ ਚਾਲੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਫਾਰਮ ਟਰੈਕ ਸੱਠ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਤਿੰਨ ਮਾਡਲ, ਏਰੀਆ ਤਰਨਤਾਰਨ, ਕਾਗਜ਼ ਵਗੈਰਾ ਪੂਰੇ ਨੇ ਜੀ, ਕੋਈ ਕਮੀ ਪੇਸ਼ੀ ਨਹੀਂ ਹੈਗੀ, ਇੰਜਨ ਗੇਅਰ ਦਾ ਓਕੇ ਹੈ ਜੀ। ਰੇਟ ਦੋ ਲੱਖ ਪੱਚੀ ਹਜ਼ਾਰ, ਤਰਨਤਾਰਨ ਏਰੀਆ ਹੈਗਾ, ਦੋ ਹਜ਼ਾਰ ਤਿੰਨ ਮਾਡਲ ਹੈ, ਸੱਠ ਫਾਰਮ ਟਰੈਕ ਟਰੈਕਟਰ ਵਿਕਾਊ ਹੈ। ਨੰਬਰ ਨੋਟ ਕਰ ਲਓ, ਚੁਰਾਸੀ ਦੋ ਸੌ ਸੱਤਰ ਪੱਚੀ ਨੌ ਸੌ ਚੌਂਹਠ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੱਠ ਫਾਰਮ ਟਰੈਕ ਟਰੈਕਟਰ ਦੋ ਲੱਖ ਪੱਚੀ ਹਜ਼ਾਰ ਖਰੀਦ ਸਕਦੇ ਹੋ।
ਛੇਤੀ ਤੋਂ ਛੇਤੀ ਸਾਰਾ ਕੁਝ ਸੇਲ ਕਰਨਾ ਜੀ, ਇਸ ਵੀਰ ਨੇ ਬਾਹਰ ਜਾਣਾ, ਇਸ ਕਰਕੇ ਜਲਦੀ ਸਾਰੇ ਸੰਦ ਵਿਕਾਊ ਕਰਤੇ ਨੇ ਜੀ। ਨਿਊ ਹਾਲੈਂਡ ਛੱਤੀ ਤੀਹ ਟਰੈਕਟਰ ਹੈ ਜੀ, ਡੈਂਪਰ ਟਰਾਲੀ ਗਿਆਰਾਂ ਬਾਏ ਸਾਢੇ ਛੇ ਦੀ, ਗਿਆਰਾਂ ਹਲ ਬਿਜਾਈ ਮਸ਼ੀਨ ਅਤੇ ਹੋਰ ਵੀ ਬਹੁਤ ਸਾਰਾ ਕੁਝ ਹੈ। ਤੁਸੀਂ ਇਸ ਨੰਬਰਾਂ ਤੇ ਕਾਲ ਕਰਕੇ ਖਰੀਦ ਸਕਦੇ ਹੋ, ਅਠਾਨਵੇਂ ਪੰਜ ਸੌ ਬਵੰਜਾ ਉਨੱਤੀ ਨੌ ਸੌ ਚੌਂਹਠ, ਅਠਾਨਵੇਂ ਇੱਕ ਸੌ ਚੁਤਾਲੀ ਇੱਕੀ ਸੱਤ ਸੌ ਚੁਤਾਲੀ। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਨੂੰ ਜ਼ਮੀਨ ਚਾਹੀਦੀ ਹੈ ਜੀ ਦੋ ਕਿੱਲੇ ਤੋਂ ਲੈ ਕੇ ਪੰਜ ਕਿੱਲੇ ਤੱਕ। ਮੁੱਲ ਹੋਵੇ ਜਾਂ ਕੋਈ ਗਹਿਣੇ ਵੀ ਦਿੰਦਾ ਹੋਵੇ, ਉਹ ਵੀ ਚੱਲ ਜੂਗੀ। ਏਰੀਆ ਰਾਮਪੁਰਾ, ਬਰਨਾਲਾ, ਮਹਿਲ ਕਲਾਂ, ਇਹਨਾਂ ਏਰੀਆ ਵਿੱਚ ਹੋਵੇ। ਤਕਸੀਮ ਟੱਕ ਅਤੇ ਰੋਡ ਦੇ ਨੇੜੇ ਵਾਲੀ ਨੂੰ ਪਹਿਲ ਦਿੱਤੀ ਜਾਵੇਗੀ। ਸੰਪਰਕ ਕਰੋ ਛਿਆਸੀ ਨੌ ਸੌ ਪਚਾਨਵੇਂ ਦਸ ਪੰਜ ਸੌ ਅਠਾਈ। ਅਤੇ ਜਿਹੜਾ ਰੇਟ ਆ ਉਹ ਪੱਚੀ ਲੱਖ ਤੱਕ ਹੋਵੇ ਅਤੇ ਬਾਕੀ ਮੌਕੇ ਦੇ ਹਿਸਾਬ ਨਾਲ, ਜ਼ਮੀਨ ਦੇ ਹਿਸਾਬ ਨਾਲ ਵੇਖਿਆ ਜਾਊਗਾ। ਮਾਲਕ ਵੀਰ ਸੰਪਰਕ ਕਰਨ, ਦੋ ਤੋਂ ਲੈ ਕੇ ਪੰਜ ਕਿੱਲੇ ਤੱਕ ਵੇਚਣ ਵਾਲੇ ਅਤੇ ਗਹਿਣੇ ਕਰਨ ਦੇ ਚਾਹਵਾਨ ਵੀ ਸੰਪਰਕ ਕਰ ਸਕਦੇ ਹਨ। ਛਿਆਸੀ ਨੌ ਸੌ ਪਚਾਨਵੇਂ ਦਸ ਪੰਜ ਸੌ ਅਠਾਈ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।